ਲਓ ਜੀ ਬਾਈ, ਬਿਜਲੀ ਦੀ ਤਾਰਾਂ ਦਾ ਪਟਾਕਾ ਪਿਆ ਏ। ਦੇਖੋ ਬਾਈ, ਇਦਾਂ ਅੱਗ ਲੱਗ ਜਾਂਦੀ, ਥੱਲੇ ਅੱਗ ਲੱਗ ਗਈ। ਉਹ ਤਾਰ ਦਾ ਪਟਾਕਾ ਪਿਆ ਬਾਈ, ਦੇਖੋ ਪਹਿਲੇ ਨੰਬਰ ਵਾਲੀ ਦਾ।
ਹਾਂ, ਅੱਗ ਨਿਕਲੀ ਆ, ਖਬਰੇ ਜੈਪਰ ਜਲ ਗਿਆ।
ਸਤਿ ਸ੍ਰੀ ਅਕਾਲ ਜੀ।
ਜਲ ਗਿਆ ਹੋਣਾ, ਹੁਣ ਪਟਾਕੇ ਪੈਣੇ।
ਗਰਮੀ ਜ਼ਿਆਦਾ ਏ।
ਮੈਨੂੰ ਸਾਲਾ ਲੱਭਾ ਨਹੀਂ ਬੰਦਾ, ਮੈਂ ਤੇਰੀ ਫੋਟੋ ਦੇਖ ਲੈਂਦਾ ਦੂਏ ਪਾਸੇ, ਨਹੀਂ ਤੇਰਾ ਨੰਬਰ ਮੈਨੂੰ ਪੜਾਉਣਾ ਪੈਂਦਾ ਫਿਰ।
ਲਓ ਜੀ ਬਾਈ, ਗੱਡੀ ਤੇ ਅੱਜ ਗੱਡੀ ਲਾਉਣੀ ਹੁਣ ਟਰੈਕਟਰ ਵਾਲੀ ਜਗ੍ਹਾ। ਟਰੈਕਟਰ ਲਾਤਾ ਇੱਧਰ। ਹਾਂ ਬਾਬੂ, ਸਾਫ਼ ਕਰਕੇ ਲਾਉਣਾ ਕਿੱਕਣੀ ਲਾਉਣਾ? ਆ ਦੇਖੋ ਬਾਈ, ਐਨ ਮੂਹਰੇ ਕਰਕੇ ਲਾਇਆ ਤਾਂ ਨਾਲ।
ਚਲਾਉਣਾ ਐ ਕਹਿੰਦਾ ਤਾਂ ਆਉਣੀ ਆ।
ਆਉਂਦਾ ਟਰੈਕਟਰ ਬਾਈ ਹੁਣ ਉਹ ਉੱਥੇ ਲਾ ਦੇਣਾ, ਚੱਲਣਾ ਪੱਖਾ, ਵਿੰਡੋ ਫੈਨ, ਵਿੰਡੋ ਏਸੀ ਚੱਲਣਾ। ਹਾਂ ਲੋਨ ਲੈ ਲਈ ਕਿਹੜੀ? ਥੋੜੀ ਜਿਹੀ ਲਈ ਹੈ, ਜ਼ਿਆਦਾ ਕਾਹਤੇ ਨਹੀਂ ਲਈ?
ਬਸ ਇੰਨੀ ਕੁ ਲੈਣੀ ਆ। ਇੰਨਾ ਕੁ ਬੜਾ ਹੀ ਘਰ ਹੈਗਾ ਸਾਡਾ।
ਫੜ ਥਮੜੇ, ਗੇਅਰ ਪਾ ਦੇ। ਚੱਲ, ਕਿਆ ਪਾਇਆ?
ਗੇ।
ਗੇਅਰ ਠੀਕ ਹੈ। ਤਰਪਾਲ ਚੱਕ ਹੋਣੀ ਬਾਈ, ਤਰਪਾਲ ਵਾਲੀ ਜਗ੍ਹਾ ਗੱਡੀ ਲੱਗਣੀ ਆ।
ਲਾਤੀ ਲਾਤੀ ਡਾਲਰ। Dollar currency Australia ਦਾ 100 ਰੁਪਈਆ ਡਾਲਰ।
ਚੱਲ ਬਈ।
ਆ ਵੀ ਨਾਲ ਕਹਿੰਦਾ।
ਚੱਕ ਦੂੰ ਇਹਨੂੰ ਵੀ।
ਕੰਡੇ ਵੱਜ ਗਏ ਆਹ ਝਰੀਟ ਮਾਰੀ ਗਈ, ਇਹਨੂੰ ਚੱਕਣਾ ਪੈਣਾ ਉਹ।
ਬੂਟੇ ਸਾਲੇ।
ਇੱਥੇ ਆਏ ਕੰਡੇ ਵਾਲਾ ਬੂਟਾ ਬਸ। ਇੱਕ ਤਾਂ ਉੱਪਰ ਆਉਣਾ ਉਹ। ਉੱਪਰ ਆਉਣੇ ਆ ਉੱਪਰ।
ਉੱਥੇ ਦੇ ਬਸ ਚੱਲ।
ਨਹੀਂ, ਬਸ ਠੀਕ ਹੈ। ਹਾਂ, ਕਦੀ ਪਾ ਯਾਰ ਪੱਖਾ ਆਵਾਜ਼ ਕਰਦਾ ਇਹ।
ਥੋੜਾ ਗੱਡੀ ਦੇ ਚੱਲਦਾ ਹੁੰਦਾ। ਚੱਲ ਬਸ।
ਲੈ ਭਾਈ, ਤੋਂ ਬਾਹਰ ਕਰ ਲਿਆ।
ਚੱਕਣਾ ਚੱਕਣਾ ਚੱਕ। ਚੱਲ। ਚੱਕ ਕੇ ਹੁਣ ਕਰ ਦੇ। ਕਰਤੀ। ਚੱਲ। ਆ ਗਈ ਪੂਰੀ।
ਲਓ ਜੀ ਬਾਈ, ਗੱਡੀ 'ਤੇ ਕੱਪੜਾ ਦੇ ਦਿੱਤਾ। ਪੰਮੂ ਨੇ ਸਾਈਕਲ ਦੀ ਨੇਰੀ ਲਿਆਂਦੀ ਵੀ ਆ, ਨਾਲ ਖਹਿ ਖਹਿ ਆਉਂਦਾ। ਹਾਂਜੀ।
ਅੱਛਾ, ਠੀਕ ਹੈ।
ਕਿਆ ਕਰਦੇ ਜੀ? ਇੰਨੀ ਸਾਈਕਲ ਵੀ ਆਉਂਦੇ ਆ। ਹਾਂਜੀ, ਤੁਸੀਂ ਕਿਆ ਲਿਆਏ?
ਪਾਣੀ।
ਕਿਹਨੇ ਮੰਗਾਇਆ ਤਾ?
ਤੁਸੀਂ।
ਠੰਡਾ ਪਾਣੀ ਗਰਮ ਹੈ?
ਠੰਡਾ।
ਪਰ ਜੀ ਠੰਡਾ ਪਾਣੀ ਕਰ ਦਿੰਦੇ।
ਹੂੰ।
ਏਸੀ ਕਮਰਾ ਠੰਡਾ ਕਰ ਦਿੰਦਾ।
ਹੂੰ।
ਬਸ ਠੀਕ ਹੈ। ਪੰਮੂ, ਕਿੰਨੇ ਦੇ ਗੇੜੇ ਦੇਣੇ ਸਾਈਕਲ ਪਰ?
ਪੰਜ।
ਚਾਰ। ਚਲੋ ਫਿਰ। ਆ ਦੇਖੋ ਜੀ, ਧਰਤੀ ਪਰ ਵੀ ਲੇਟਿਆ, ਕੱਪੜੇ ਪੂਰੇ ਲਬੇੜੇ ਪਏ ਆ ਤੇ ਹੁਣ ਸਾਈਕਲ ਹੀ ਪਰ ਹੈ। ਤਰਪਾਲ ਤਾਂ ਦਿੱਤੀ ਹੈ ਗੱਡੀ 'ਤੇ ਬਾਈ। ਉਹ ਦੇਖੋ, ਐਨ ਗੱਡੀ ਦੇ ਨਾਲ ਖਹਿ ਕੇ ਲੰਘਦਾ ਹੈ, ਨਹੀਂ ਇਹ ਝਰੀਟਾ ਪਾ ਦੂਗਾ।
ਥੱਕਦਾ ਤਾਂ ਨਹੀਂ? ਥੱਕਦੇ ਤਾਂ ਨਹੀਂ? ਜਮੋ ਵੀ ਨਹੀਂ। ਇੰਨੀ ਜਾਨ ਹੈ? ਕਿੰਨੀ ਜਾਨ ਹੈ?
ਨਹੀਂ।
ਡੌਲਾ ਦਿਖਾਈ ਆ ਤੁਹਾਡੀ ਬੱਬੂ। ਚਲੋ ਬਾਏ ਕਰ ਦੇ।
ਬਾਏ।
ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਆ ਤੇ ਪਿੰਡ ਵਾਲੀ ਮੋਟਰ ਤੇ ਆਉਂਦੀ ਸਾਰੇ ਉਧਰ ਤਾਰਾਂ ਦਾ ਪਟਾਕਾ ਪਿਆ ਬਾਈ, ਉੱਥੇ ਵੀ ਅੱਗ ਜੀ ਲੱਗ ਗਈ ਉਹਦੇ ਥੱਲੇ ਟ੍ਰਾਂਸਫਾਰਮ ਦੇ। ਪੰਮੂ ਕਿੱਥੇ ਅੱਗ ਲੱਗ ਗਈ?
ਉੱਥੇ।
ਦੇਖ ਕੇ ਆਇਆ ਪੰਮੂ ਜੀ ਕਿੱਥੇ ਆ ਗਏ?
ਹਾਂ। ਮੋਟਰ।
ਮੋਟਰ ਪਾ ਗਏ।
ਹਾਂ।
ਪੰਮੂ ਆਪਾਂ ਨੇ ਪਨੀਰੀ ਕਿੱਥੇ ਬੀਜਣੀ ਹੈ?
ਉੱਥੇ। ਉੱਥੇ।
ਉਹ ਉੱਥੇ।
ਉੱਥੇ।
ਕਿੱਥੇ ਬੀਜਣੀ ਹੈ?
ਉੱਥੇ।
ਉਰੇ ਪਨੀਰੀ ਬੀਜਣੀ ਬਾਈ। ਪੰਮੂ ਵਾਲੀ ਖੇਤ ਮਾ ਪਹੁੰਚ ਗਿਆ। ਐਂ ਦੱਸ ਠੰਡ ਕਿੰਨੀ ਕੁ ਹੈ?
ਹੈਂ?
ਠੰਡ ਕਿੰਨੀ ਕੁ ਹੈ?
ਹਾਂ, ਬਹੁਤ।
ਠੰਡ ਹੈ ਗਰਮੀ ਹੈ?
ਗਰਮੀ।
ਉਹ ਬਹੁਤ ਠੰਡ ਹੈ ਯਾਰ।
ਗਰਮੀ ਆ।
ਯਾਰ ਠੰਡ ਲੱਗਦੀ ਯਾਰ।
ਗਰਮੀ ਆ।
ਏਸੀ ਬੰਦ ਕਰ ਦੇਣਾ ਅੱਜ ਆਪਾਂ ਨੇ, ਹੀਟਰ ਲਾ ਲੈਣਾ, ਠੰਡ ਬਹੁਤ ਹੈ।
ਗਰਮੀ ਆ।
ਹਾਂ ਗਰਮੀ ਹੈ, ਨਾਲੇ ਕਹਿੰਦੇ ਠੰਡ ਹੈ।
ਹਾਂ। ਗਰਮੀ ਆ।
ਗਰਮੀ ਹੈ।
ਹਾਂ।
ਤੂੰ ਕਿਸੇ ਖੇਤਾਂ ਮਾ ਕਿਆ ਕਰਨਾ ਹੈ ਕਿ ਘੁੰਮੀ ਕਰਨਾ?
ਗੰਮਾ।
ਚੱਲ ਉੱਠ ਫਿਰ ਉੱਠ। ਉਹ ਤੁਹਾਡੀ ਬਾਈ ਧਰਤੀ ਬਹੁਤ ਗਰਮ ਆ, ਸੇਕ ਮਾਰਦਾ ਆ। ਤਿਆਰੀ ਤਿਆਰ ਬਰ ਤਿਆਰ ਆ ਬਾਈ, ਕਿਆਰੀ ਤਿਆਰ ਬਰ ਤਿਆਰ ਆ ਬੀਜਣ ਵਾਸਤੇ। ਨੇਤਰ ਬਾਈ ਨੇ ਤਾਂ ਬੀਜ ਵੀ ਦਿੱਤੀ ਬਾਈ ਪਰੇ ਤਿਆਰ ਕਰਕੇ ਅੱਜ। ਬੜੀ ਸਪੀਡ ਵਰਤੀ, ਨਾਲ ਦੀ ਨਾਲ ਤਿਆਰ ਕਰਕੇ ਬੀਜਤੀ। ਇਸ ਤਾਂ ਹਲੇ ਬੀਜ ਵੀ ਬਾਈ ਪਿਓ ਨਹੀਂ ਹੈਗਾ, ਇੱਕਣੀ ਥੈਲੀਆਂ ਪਈਆਂ ਹਲੇ, ਪਤਾ ਨਹੀਂ ਕਦ ਟਾਈਮ ਆਣਾ ਹਲੇ 28 ਤਰੀਕ ਦੇ ਨੇੜੇ ਜੇ ਕਹਿੰਦਾ ਬਾਈ ਸਾਡਾ ਬੀਜਣੀ ਆ। ਪੰਮੂ ਸਾਈਕਲ ਹੀ ਪਾਇਆ ਕਿ ਮੋਟਰਸਾਈਕਲ ਪਰ? ਕਿੱਥੇ ਖੜਾ ਸਾਈਕਲ? ਉੱਥੇ ਖੜਾ। ਚੱਲ ਫੇਰ ਮੋਟਰ ਕਰਨੀ ਨੂੰ। ਮੋਟਰ ਇੱਕ ਦੇਖੋ ਬਾਈ ਪੂਰੀ ਹਰਿਆਈ ਚ ਹੈ, ਹਰਿਆਲੀ ਹਰਿਆਲੀ ਉੱਪਰ ਦੇਖ ਲਓ। ਪਰਲੀ ਸਾਈਡ ਨੂੰ ਜੇ ਬੰਦਾ ਬਹਿ ਜਾਵੇ ਹਵਾ ਲੱਗਦੀ ਠੰਡੀ ਠੰਡੀ ਬਾਈ, ਏਸੀ ਵਾਲੀ ਕੰਮ ਆ, ਫੁੱਲ ਛਾਵਾਂ ਏ। ਇੱਕਣਾ ਦਰਖਤ ਹੋਣੇ ਚਾਹੀਦੇ ਮੋਟਰ 'ਤੇ ਬਾਈ, ਮਾੜੀ ਮੋਟੀ ਗਰਮੀ ਘੱਟ ਰਹਿੰਦੀ ਹੈ। ਜੇ ਆਪਾਂ ਖੇਤਾਂ 'ਚ ਕੰਮ ਕਰਨਾ ਹੋਵੇ ਮਾੜਾ ਮੋਟਾ ਧੁੱਪ ਲੱਗੇ ਤਾਂ ਮੋਟਰ ਪਾ ਕੇ ਬੈਠ ਸਕਦੇ ਆ ਬਾਈ। ਕਈ ਮੋਟਰਾਂ 'ਤੇ ਦਰਖਤ ਨਹੀਂ ਹੈਗਾ, ਫਿਰ ਉੱਥੇ ਬਹੁਤ ਔਖਾ ਹੁੰਦਾ ਹੈ। ਇੱਕਣਾ ਦਰਖਤ ਹੋਣੇ ਚਾਹੀਦੇ ਬਾਈ, ਬਹੁਤ ਫਾਇਦਾ ਇਹਨਾਂ ਦਾ ਮੋਟਰਾਂ ਪਰ। ਹਾਂ ਪਾਣੀ ਹੈ, ਇੱਧਰ ਨੂੰ ਆਓ। ਜੇ ਪਾਣੀ ਹੈ ਗਲਤ ਸਾਈਡ ਨੂੰ ਆ ਕੇ ਨਾ ਬਾਈ, ਉਧਰ ਖਾਲ ਪਾਤੀ ਪਾਪਾ ਜੀ ਨੇ ਸਿਰੇ ਤੱਕ ਨੇਤਰ ਨੇ, ਤੇ ਤਾਂ ਕਰਕੇ ਉਧਰ ਨੂੰ ਜਾ ਨਹੀਂ ਹੁੰਦਾ। ਪਾਪਾ ਜੀ ਸਵੇਰੇ ਲੱਗੇ ਵੇ ਤੁਰੇ ਖਾਲ ਪਾਉਣ ਬਾਈ। ਆਹ ਦੇਖੋ ਆ ਜੁੱਤੀ ਵੀ ਉਰੀ ਰਹਿ ਗਈ ਪਾਪਾ ਜੀ ਦੀ, ਹੈ ਉਰੀ ਰਹਿ ਗਈ। ਲਓ ਜੀ ਬਾਈ ਬਿਜਲੀ ਦੀ ਤਾਰਾਂ ਦਾ ਪਟਾਕਾ ਪਿਆ ਏ। ਦੇਖੋ ਬਾਈ ਇਦਾਂ ਅੱਗ ਲੱਗ ਜਾਂਦੀ ਥੱਲੇ, ਅੱਗ ਲੱਗ ਗਈ। ਕੋਈ ਤਾਰ ਭਿੜੀ ਆ ਉਸ ਸਮਾਂ, ਉਹਦੇ ਕਰਕੇ ਬਾਈ ਅੱਗ ਲੱਗ ਗਈ। ਦੇਖੋ ਉਹ ਤਾਰ ਦਾ ਪਟਾਕਾ ਪਿਆ ਬਾਈ, ਦੇਖੋ ਪਹਿਲੇ ਨੰਬਰ ਵਾਲੀ ਦਾ।
ਲਓ ਜੀ ਬਾਈ, ਇੱਧਰ ਤਾਂ ਤਾਤਰੀ ਪੜੱਤ ਕੰਮ। ਹਾਂ ਵੀ ਆਪਾਂ ਨੇ ਕਰ ਬੀਜਣੀ ਐ
ਹੁਣ ਵੀ ਇਦਾਂ 2 ਦਿਨ ਤੱਕ।
ਬਾਈ, 2 ਦਿਨ ਕਹੀ ਜਾਂਦਾ ਇਹ, 2 ਦਿਨ ਆ ਜੂਗੇ
ਇਹਨੂੰ ਤਾਂ ਐ ਚਿੰਬੜਿਆ ਉਦੋਂ ਸਾਲਾ ਬਿਨਾਂ ਉਹ ਤੇ ਇੱਥੇ ਤਰੇ ਦੀ ਮਹਾਲਾ ਤਿਆਰੀ ਕਰਤੀ ਨਾ ਬੀਜਣੇ ਦੀ।
ਵੀ ਹੁਣੇ ਕੰਮ ਚੱਕ ਦੂਗੇ।
ਇਹਨਾਂ ਹੋਰ ਦੇ ਕੀੜਾ ਠਾਤਾ ਉਦੋਂ ਇਹ ਤਰੇ ਦੀ ਬਾਹੀ ਉੱਥੇ ਬੂੜਾ ਵੀ ਨਾਲ ਮਹੱਲਾ ਵੀ ਤਿਆਰੀ ਹੋਣੀ ਬੀਜਣੇ ਦੀ, ਮੁੜ ਕੇ ਛੇੜਿਆ ਵੀ ਨਹੀਂ।
ਦੇ ਵੀ ਖੇਤ ਵੀ ਬਾਅਦ ਤੇ ਵੀ ਛੇਤੀ ਲਾਉਂਗੇ ਤੇ ਖੇਤਾਂ, ਪਰ ਡਾਊਨ ਰਿਹਾ ਕੰਮ
ਹਾਂ ਹੋਰ
ਬਾਈ। ਬੀਜ ਜਿਹੜੇ ਹਾਈ
ਹੁਣ ਪਿਆਉਂਤੀ ਕਿ ਨਹੀਂ ਹਲੇ?
2 ਦਿਨ ਤੱਕ।
ਇਹ 2 ਦਿਨ ਨਹੀਂ ਪਿਆਉਣੀ ਐ।
ਹੋਰ ਜੱਗੇ ਦਾ ਪਾਪਾ ਆਇਆ ਕਹਿੰਦਾ ਯਾਰ ਤੁਸੀਂ ਤਾਂ ਬੀਜ ਵੀ ਐਂ ਘੇਰੇ ਵੇ, ਕਹਿੰਦਾ ਥੱਲੇ ਢੋਲੀ 'ਚ ਪਾ ਲਓ, ਕਹਿੰਦਾ ਹੁਣ ਪਿਓ ਦਿੰਦੇ ਆ ਬਾਈ।
ਤਾਂ 2 ਦਿਨ ਦੀ ਟਾਈਮ ਉਹ ਕਾਹ ਨੂੰ ਲੇਟ ਵੀ ਹੁੰਦੇ ਯਾਰ।
ਜਿਹੜੇ ਹਾਈਬ੍ਰਿਡ ਬੀਜ ਆ ਇਹ ਲੇਟ ਬੀਜ ਹੁੰਦੇ। ਹਾਂਜੀ, ਮੀਂਹ ਖਰਾਬ ਕਰਦਾ ਫਿਰ।
ਲੈ ਸਾਡੇ ਪਰ ਲੇਟ ਲੱਗੀ ਮੀਂਹ ਕਰਕੇ ਤੇ ਪਕਾਉਣੀ ਨੂੰ ਇੰਨੀ ਅੱਖਾਂ ਹੋ ਗਈਆਂ ਵੀ ਕੱਲ ਪੱਕੂਗੀ ਇਹ।
ਅੱਛਾ,
ਫਿਰ ਕਣਕ ਲੇਟ ਹੋ ਗਈ, ਕਣਕ ਝਾੜ ਘਟਾ ਗਈ ਫਿਰ।
ਇਹ ਵੀ ਗੱਲ ਹੈ।
ਸਮਝ ਜੇ ਟਾਈਮ ਨਾਲ ਚੀਜ਼ ਆ, ਟਾਈਮ ਨਾਲ ਹੀ ਆ ਫਿਰ ਵੀ।
ਕਰਦੇ ਆ ਫਿਰ ਕੱਲ ਵੀ ਉਹਦੀ
ਹੋਰ ਕੀ ਆ, ਮਹੀਨੇ ਦੇ ਵਿੱਚ ਵਿੱਚ ਲੱਗ ਜਣੀ ਮਹੀਨੇ ਨੂੰ।
ਮਹੀਨੇ ਕਰੀ ਲੱਗਣੀ ਚਾਹੀਦੀ ਬਾਈ।
ਹੁਣ ਤਾਂ ਤੁਸੀਂ ਕੱਲ ਨੂੰ ਬੀਜਣੀ ਆ, ਮਹੀਨਾ ਕਦ ਹੋਣਾ ਹੈ ਫੇਰ?
ਉਹ ਵੀ ਗੱਲ ਹੈ, ਜੂਨ ਲੰਘ ਜਾਣਾ,
ਕੱਲ ਤਰੀਕ ਕਿੰਨੀ ਹੈ ਕੱਲ ਨੂੰ?
ਕੱਲ ਨੂੰ ਹੋ ਗਈ 27,
ਮਹੀਨਾ ਫਿਰ ਤਈ ਤੋਂ ਗਿਆ ਅਗਲੇ।
27 ਵਾ ਗਿਆ,
27 ਵੀ ਗਿਆ ਉਹ ਕਰਦਾ
ਇਹ ਕੱਲ ਬੀਜੀ, ਕੱਲ ਆਈ।
ਲੇਟ ਹੋ ਗਏ ਕੰਮ ਪ੍ਰੋਜੈਕਟ।
ਬਹੁਤ ਲੇਟ ਆ ਭਾਈ, ਸਭ ਨਾਲ ਬੀਜਤੀ ਯਾਰ।
ਹਾਂ,
ਆ ਤੇਰੇ ਸਾਹਮਣੇ ਦੇਖਦਾ ਵੀ ਉਹਦੇ ਭੋਏ ਵੀ ਨਹੀਂ ਹੈਗੀ।
ਇਹ ਲੇਟ ਆ, ਹੁਣ ਹਿਸਾਬ ਨਾਲ ਲੇਟ ਹੈ।
ਸਾਡੇ ਤਾਂ ਹਾਲੇ ਵਿਚਾਰੇ ਪੈਕਟ ਵੀ ਉੱਕਣੀ ਪਏ ਆ।
ਉਹਦਾ ਤਾਂ ਲੜਾਈ ਲੁੜੀ ਹੋ ਕੇ ਵੀ ਪਨੀਰ ਵੀ ਹੋਲੀ ਹੈ।
ਜੰਮੀ ਖੜੀ ਹੋਈ।
ਪਨੀਰੀ ਵਧੀਆ ਬਾਈ, ਗਰਮੀ ਦਾ ਕਹਿਰ ਤਾਂ ਹੈਗਾ ਪਨੀਰੀ ਪਰ।
ਗਰਮੀ ਦਾ ਤਾਂ ਬਾਈ, ਗਰਮੀ ਦਾ ਮੇਰੀ ਗੱਲ ਸੁਣ ਲੈ, ਜਾਂ ਹੁਣ ਆਪਾਂ ਗਰਮੀ ਲੱਗਦੀ ਨਹਾਉਂਦੇ ਐ, ਸ਼ਾਮਾਂ ਨੂੰ ਨਹਾਉਂਦੇ ਐ।
ਹਾਂਜੀ, ਇਹ ਤਾਂ ਹੈ।
ਹੁਣ ਜਾਂ ਪਨੀਰੀ ਭਰ ਕੇ ਪੁੱਛਣੀ ਹੋਣੀ ਮੁੜ ਕੇ ਵੀ ਗਰਮ ਹੋਵੇ ਜਾਂ ਠੰਡੀ ਹੋਵੇ ਥਲੀ,
ਉਹ ਫੂਕ ਦਿੰਦੇ
ਪਾਣੀ ਨਾ
ਪਾਣੀ ਨਿਕਲਣਾ ਚਾਹੀਦਾ ਉਹਦਾ ਪਾਣੀ ਧੁੱਪ ਮਾ।
ਫੇਰ ਫੂਕ ਹੋ ਜਾਂਦੀ ਹੈ।
ਅਨੇਤਰਾ ਨੇ ਹੁਣ ਬੀਜੀ ਐ ਕਿ ਸਵੇਰੇ?
ਉਹ ਹਾਂ ਗੁਣਾ ਦੋ ਹੋਏ ਧੁੱਪਾਂ ਦੇ ਨਾਲ।
ਹੁਣੇ ਬੀਜੀ ਹੈ,
ਹੁਣ ਬੀਜੀ ਠੀਕ ਐ, ਨਹੀਂ ਤਾਂ ਪਾਣੀ ਨਿਕਲਣਾ ਚਾਹੀਦਾ। ਤਾਂ ਮੈਂ ਸਵੇਰੋਂ ਭਰੀ ਐ ਤਕਰੀਬਨ 6:30 ਵਜੇ ਜਦ ਲਾਈਟ ਆਈ ਐ, ਪੂਰਾ 11 ਵਜੇ ਪਾਣੀ ਕੱਢਤਾ ਦੇਖ ਹੁਣ, ਠੀਕ ਹੈ ਨਾ?
ਜੇ ਨਾ ਨਿਕਲੇ ਫੇਰ ਫੂਕ ਹੋ ਜਾਂਦੀ ਬਾਈ। ਠੀਕ ਠੀਕ ਆ, ਤਾਂ ਹੀ ਬਾਈ ਕਾਮਯਾਬ ਹੈ।
ਫੇਰ
ਉਹ ਸੂਰਜ ਦੋ ਹੋ ਜਾਂਦੇ ਆ, ਇੱਕ ਉੱਪਰ ਇੱਕ ਥੱਲੇ
ਹਾਂ
ਫਿਰ ਅਸੀਂ ਤਰਪਾਲ ਪਾ ਦੀ ਉਨੀ ਜਗ੍ਹਾ।
ਪਾਣੀ ਵਾਲਾ।
ਇਹ ਪਤਾ ਕਿਆ ਗੱਲ, ਇਹ ਪਤਾ ਕਿਆ ਹੁੰਦਾ, ਧੁੱਪ ਦਾ ਪਾਣੀ ਦਾ ਕਿਤੇ ਪਾਣੀ ਗਰਮ ਹੋ ਗਿਆ, ਫਿਰ ਤੇ ਰੇਹੀ ਬਣ ਜਾਂਦੀ ਆ, ਉਹ ਰੇਹੀ ਪਨੀਰੀ ਪਟਕ ਜਾਂਦੀ ਆ ਜਾ ਕੇ, ਉਹ ਅੱਧੀ ਪਨੀਰੀ ਦੱਬੇ ਲੈਂਦੀ ਆ ਉਹ।
ਹਾਂਜੀ, ਅੱਧੀ ਪਨੀਰੀ ਫੂਕ ਹੋ ਜਾਂਦੀ ਹੈ, ਉਹ ਤਾਂ ਕੰਮ ਖਰਾਬ ਆ।
ਫੇਰ ਉੱਪਰ ਰੇਹੀ ਚੜ ਜਾਣੀ ਉਹਦੇ, ਜਾਂ ਡੁੱਬੀ ਵੀ ਆ ਪਨੀਰੀ ਉੱਪਰ ਚੜ ਜਾਣੀ ਉਹਦੇ, ਤੇ ਪਨੀਰੀ ਕਹੇਗਾ ਇਹ ਤੇ ਹੀ ਮਰਾਊਗੀ।
ਕਰਿਆ ਹੀ ਕੰਮ ਜਾਂਦੀ।
ਸਹੀ ਗੱਲ ਹੈ।
ਇਹਦਾ ਪਾਣੀ ਖੜਾ ਲਾ ਦੋ ਕੱਢ ਦੋ, ਪਾਣੀ ਲਾ ਦੋ ਕੱਢ ਦੋ, ਠੀਕ ਹੈ ਨਾ?
ਚਾ 2 ਟਾਈਮ ਲਾ ਲਓ
ਹਾਂ, ਉਹਦੇ ਬਾਅਦ ਜਾਂ ਹੁਣ ਪਨੀਰੀ ਨੰਗੀ ਰਹਿਣ ਲੱਗ ਗਈ, ਫਿਰ ਭਰ ਕੇ ਰੱਖੋ, ਫਿਰ ਫੁੱਲ ਭਰ ਕੇ ਰੱਖੋ ਉਹਨੂੰ, ਸਮਝਿਆ?
ਮੋਹ ਠੀਕ।
ਠੀਕ ਨੀ? ਇੱਕ ਨਹੀਂ ਆ ਇਹਦਾ ਹੁਣ ਬਾਈ, ਜਿਹੜਾ ਛੋਟਾ ਜਿਹਾ ਬੱਚਾ ਪਾਲੀ ਦਾ ਹੁੰਦਾ ਨਾ ਪਹਿਲਾਂ, ਉਹ ਕੰਮ ਪਨੀਰੀ ਦਾ ਹੈ ਪੂਰਾ।
ਤਜਰਬਾ ਕਰ, ਪੂਰਾ ਤਜਰਬਾ ਕਰਨਾ ਪੈਂਦਾ।
ਦੇਖਭਾਲ ਰੱਖਣੀ ਪੈਂਦੀ ਇਹਦੀ 10 12 10 12 ਦਿਨ ਤਾਂ ਪੂਰੀ ਦੇਖਭਾਲ ਹੈ।
ਬਾਈ ਦੇਸੀ ਰੇ ਨਹੀਂ ਪਾਇਆ?
ਹੈ?
ਦੇਸੀ ਰੇ ਨਹੀਂ ਪਾਇਆ?
ਦੇਸੀ ਅਸੀਂ ਨਹੀਂ ਪਾਉਂਦੇ ਰੇ।
ਹਾਂ, ਦੇਸੀ ਕੇ ਕੱਖ ਹੋ ਜਾਂਦਾ ਨਾ ਬਾਈ।
ਇਹ ਬਰੈਦੀ ਇਹਦੀ ਪਾਉਣੀ।
ਕੱਖ ਹੁੰਦਾ ਇੱਕ ਡਾਇਆ, ਡਾਇਆ ਪਾਤਾ ਸੀ ਫੁੱਲ।
ਡਾਇਆ ਵੱਧ ਪਾ ਦੇਵੇ।
ਡਾਇਆ ਅਸੀਂ ਜ਼ਿਆਦਾ ਪਾਉਂਦੇ ਆ।
ਦੇਸੀ ਕੀ, ਉਹ ਦੇਸੀ ਕੀ ਕਹਿੰਦਾ, ਦੇਸੀ ਦੀ ਕੀ ਲੋੜ ਨਹੀਂ ਹੈਗੀ, ਇਹ ਤਾਂ ਕਿਵੇਂ ਖਾ ਲਵੇ।
ਹਾਂ,
ਡਾਇਆ ਦੀ ਟੋਪੇ ਦਾ ਸਾਲਾ ਪਾਣੀ ਉੱਪਰ ਚੱਲਦਾ, ਦੇਸੀ ਦੀ ਕਸਰ ਹੋਵੇ।
ਆਓ ਬਾਈ, ਆਈ ਰੀਜ ਨੂੰ ਟੋਬੇ ਦਾ ਪਾਣੀ ਕਹਿੰਦਾ।
ਆ ਸਾਰਾ ਟੋਪੇ ਦਾ ਪਾਣੀ ਚੱਲਦਾ ਇਹਨੂੰ ਫਿਰ ਸਾਰਾ ਪਾਣੀ।
ਉਹ ਉੱਥੇ ਬਾਈ ਅੱਗ ਲੱਗ ਗਈ ਦੀ, ਕੱਗਾ ਬੈਠਾ ਉਰੇ, ਕਹਿੰਦਾ ਪਟਾਕਾ ਪੈ ਗਿਆ।
ਪਟਾਕਾ ਪੈ ਗਿਆ ਭਾਈ।
ਉਹ ਉੱਥੇ ਅੱਗ ਲੱਗ ਲਈ।
ਕਿੱਥੇ?
ਆ ਜਿਹੜਾ ਸੀਪੇ ਨਾਲ ਜੜਮਾ ਖੜਾ ਇਹ।
ਉਹ ਸਾਹਮਣੇ ਉਹਦੇ।
ਉਰੇ
ਹਾਂ, ਅੱਗ ਬਲਦੀ ਨੂੰ।
ਹਾਂ, ਬਸ ਅੱਧਾ ਘੰਟਾ ਹੋਇਆ ਮੈਂ ਕਹਿੰਦਾ ਬੈਠੇ ਬੈਠੇ ਪਟਾਕਾ ਪੈ ਗਿਆ ਉੱਥੇ।
ਤੇ ਜੈਂਪਰ ਚੱਲ ਗਿਆ।
ਪਟਾਕਾ ਵੀ ਬਹੁਤ ਬੜਾ ਪਿਆ।
ਤਾਂ ਹੀ ਲਾਈਟ ਬੰਦ ਹੋਈ, ਜੈਂਪਰ ਚੱਲ ਗਿਆ।
ਜੈਂਪਰ ਜਲ ਗਿਆ।
ਗਰਮੀ ਬਹੁਤ ਆ ਬਾਈ।
ਤਾਰ ਵਾਲਾ।
ਪਿੰਡ ਵਾਲਾ। ਹਾਂ, ਸੂਏ ਪਰ ਵਾਲੀ ਲਾਈਨ ਦਾ।
ਐ ਸੁੱਚ ਪਟਾਕਾ ਪਿਆ।
ਯਾਰ ਉਰੇ ਤੇ ਅੱਗ ਨਿਕਲੀ ਆ, ਉਹ ਸਾਹਮਣੇ ਦਾ ਉੱਪਰ ਅੱਗ ਨਿਕਲੀ ਆ
ਆਹੀ ਆਹੀ ਬਾਈ, ਆਹੀ ਇੱਕ ਫਿਊਜ਼ ਉੜ ਗਿਆ ਉਹਦਾ, ਮੈਂ ਦੇਖ ਕੇ ਆਇਆ।
ਉਹਨਾਂ ਨੂੰ ਦੱਸੋ ਨਾ ਫੋਨ ਕਰਕੇ ਉਹਨਾਂ ਨੂੰ,
ਬਸ, ਇੰਨਾ ਪਤਾ ਮਰ ਗਿਆ।
ਹੂੰ, ਨਾ ਨਾ, ਠੀਕ ਹੈ।
ਨਹੀਂ ਸਵੇਰ ਨੂੰ ਫਾਲਟ ਟੋਲ ਤੇ ਫਿਰੀ ਜਾਂਦੇ ਉਹ। ਦੱਸਣਾ ਚਾਹੀਦਾ ਵੀ ਇੱਥੇ ਭਾਈ ਪਟਾਕਾ ਪਿਆ, ਫਿਰ ਉੱਥੇ ਹੀ ਆ ਕੇ ਖੜਦੇ ਆ ਉਹ।
ਕਿਹੜੇ ਨੇ ਫੋਨ ਕਰ ਦਿੰਦੇ ਨੂੰ
ਨਹੀਂ ਉਹਨਾਂ ਨੇ ਸੁੱਚਾ ਕੱਟਦੇ ਨੇ, ਆਈ ਜਾਣਾ ਪਿੱਛੇ ਦੇ, ਹੈ ਕਿ ਨਹੀਂ?
ਦੱਸ ਦਿੰਦੇ ਆ। ਬਾਈ ਕਿਤੇ ਇੱਧਰ ਹਵਾ ਚੱਲਦੀ ਨਾ, ਕੋਈ ਤਾਰ ਤੂਰ ਭਿੜ ਗਈ
ਉਹ ਮਾਰ ਦੇ।
ਪਤਾ ਲੱਗ ਗਿਆ।
ਪਪੂਲਰਾਂ ਗੱਲ।
ਹਾਂ,
ਪੰਮੋ ਓਏ, ਤੰਗ ਤਾਂ ਨਹੀਂ ਕਰਦਾ ਤੂੰ?
ਮੇਰੇ ਹੁੰਦੀ ਹੁੰਦੀ ਪਿਆ। ਬੈਠਾ ਤਾਂ ਮੈਂ ਉਰੇ ਹੁੰਦੀ ਅੱਗ ਨਿਕਲੀ ਬਹੁਤ ਬੜੀ ਉੱਥੇ ਤੇ। ਨੀਲੀ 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 ਲਾ ਲਈ, ਨੀਲੀ ਲਾਟ।
ਬਾਬਾ ਜੈਂਪਰ ਚੱਲ ਗਿਆ ਹੁਣ।
ਉਹੀ ਚੱਕਰ ਪਿਆ। ਫੋਨ ਮਾਰ ਬਾਈ, ਲਾਤਾ
ਯਾਰ ਜਦੇ ਦੱਸ ਦੋ, ਮੈਂ ਤਾਂ ਲਾ ਦੇਣਾ ਹੁਣ। ਮੈਂ ਨਹੀਂ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਪਿਆ।
ਗਾਮੇ ਨੂੰ ਫੋਨ ਲਾ ਦੇ, ਸਾਡੇ ਕੋਲ ਨੰਬਰ ਨਹੀਂ ਤਾਂ ਬਾਈ।
ਕੰਮ ਹੀ ਲਾ ਦੇਣਾ, ਨਹੀਂ ਮੂਹਰੇ ਲਾ ਦੇਣਾ।
ਹੂੰ, ਕਿ ਬਾਈ ਉਰੇ ਪਟਾਕਾ ਪੈ ਲਿਆ।
ਆ ਵੀ ਮਾਲ ਵਾਲੀ ਸੋਚੋ ਕਿ ਪਿਆ ਪਟਾਕਾ ਭਾਈ।
ਦਾਦੂ ਇੱਥੇ ਟੋਬੇ ਕੋਲ।
ਬਾਈ ਅੱਗੇ ਬਾਈ, ਪੰਮੂ ਤੰਗ ਤਾਂ ਨਹੀਂ ਕਰਦਾ?
ਹਾਂ ਬਾਈ। ਇਹ ਬਹੁਤ ਤੰਗ ਕਰਦਾ ਯਾਰ, ਉਹ ਗੱਦਾ ਗੋਲੀਆਂ ਮਾਰਦਾ ਮੇਰੇ।
ਆ
ਮੈਂ ਕਿਹਾ ਬੱਸ ਕਰ ਹੁਣ, ਮੈਂ ਪੂਰਾ ਹੋ ਲਿਆ ਹੁਣ।
ਕੁਹਾੜੀ ਵੀ ਹੱਥ ਲੱਗ ਗਈ ਦੀ।
ਪਤਾ ਕੁਹਾੜੀ ਉਹ ਕਰਦਾ ਕੋਲ ਕੁਹਾੜੀ ਦੀ ਮੇਰੇ ਕੋਲ।
ਉਹ ਗੜਾਸਾ ਪਿਆ ਬਾਈ, ਗਰਦਰ ਕੋਲ ਲੁਕਵਾਉਂਦਾ ਤਾਂ।
ਉਹਨਾਂ ਦੀ ਛੁੱਟੀ ਦਾ ਟਾਈਮ ਹੋ ਗਿਆ, ਉਹ ਲੱਗੇ ਕੱਟਣੇ
ਆਏ ਉਹ ਪਿਸਤੌਲ ਲੈ ਕੇ ਆ ਗਿਆ।
ਛੁੱਟੀ ਦਾ ਟਾਈਮ ਹੋ ਗਿਆ, ਛੁੱਟੀ ਦਾ ਟਾਈਮ ਹੋ ਗਿਆ ਵੀ।
ਹੈ ਲਾ ਕੇ ਆਉਣੇ ਆ।
ਹਾਂ, ਚਾ ਕੱਲ੍ਹ ਨੂੰ ਸਵੇਰੇ ਆ ਜਾਊਗਾ।
ਉਹ ਮਹਾਰਾਜ ਇੱਥੇ ਪਟਾਕਾ ਪਿਆ ਏ ਤੇਰਾ, ਜਿਹੜੀ ਸੁੱਤਾ ਪਾਣੀ ਸੁੱਤੀ ਜਾਂਦੀ ਆ, ਇਹਨੂੰ ਦੇਖ
ਇਹ ਤਾਂ ਉਲਟਾ ਸਮਝ ਲੈਂਦੇ ਉਹ।
ਕਸ਼ਮੀਰੀ,
ਲਿਓ ਆਪਣਾ ਸਵੇਰ ਨੂੰ, ਚਾਹੇ ਹੁਣ ਚਾਹੇ ਸਵੇਰ ਨੂੰ।
ਕਸ਼ਮੀਰੀ ਬਾਈ ਦੇ ਘਰ ਕੋਲ।
ਟੋਬੇ ਕੋਲ।
ਕਸ਼ਮੀਰੀ ਦੇ ਘਰ ਕੋਲ,
ਹਾਂ,
ਕਸ਼ਮੀਰੀ ਦੇ ਘਰ ਕੋਲ ਆ ਜਿਹੜੀ ਸੁੱਚ ਮੰਡ ਵਾਲੀ ਆ,
ਮੰਡਲੀ ਆ ਇਹ।
ਮੰਡ ਵਾਲੀ ਸੁੱਚ ਆ ਰਹਾ।
ਚੱਲ ਪਿਆ ਮੰਡਮਾ।
ਮਾਲਾ ਮਾਲਾ ਕਸ਼ਮੀਰੀ ਦੇ ਘਰ ਕੋਲ ਉੱਥੇ ਪਟਾਕਾ ਪਿਆ ਹੈ।
ਮਾਰਾ ਟੋਬੇ ਕੋਲ ਕਹ।
ਅੱਗ ਨਿਕਲੀ ਖਾਸੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਅੱਗ ਨਿਕਲੀ ਆ, ਖਬਰੇ ਜੈਪਰ ਜਲ ਗਿਆ,
ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬੇ ਨਾਨਕ ਦੀ ਜੀ, ਤੁਸੀਂ ਸੁਣਾਓ ਗੱਲਬਾਤ।
ਜਲ ਗਿਆ ਹੋਣਾ, ਉਹਨੇ ਪਟਾਕੇ ਪੈਣੇ।
ਗਰਮੀ ਜ਼ਿਆਦਾ ਏ।
ਉਹ ਮੈਨੂੰ ਥੋੜਾ ਲੰਬਾ ਨਹੀਂ ਮਿਲਦਾ, ਮੈਂ ਤੇਰੀ ਫੋਟੋ ਦੇਖ ਲੈਂਦਾ ਦੂਏ ਪਾਸੇ, ਨਹੀਂ ਤੇਰਾ ਨੰਬਰ ਮੈਨੂੰ ਪੜਾਉਣਾ ਪੈਂਦਾ ਫਿਰ।
ਗਰਮੀ ਤਾਂ ਕਹੀ ਜੀ ਆ।
ਹਾਂ, ਮੈਂ ਤਾਂ ਤੈਨੂੰ ਦੇ ਦੱਸ ਦੇਣਾ ਭਾਈ ਇੱਥੇ ਪਟਾਕਾ ਪਿਆ।
ਹਾਂ
ਮੈਂ ਸਿੱਧਾ ਜਾ ਉੱਥੇ ਕੇ।
575 ਸਾਲਾ ਹੁਣ ਜਾਂ ਤਾਂ ਸੀਜ਼ਨ ਤੇ ਬਾਅਦ ਦੇਖੇ।
ਹਾਂ, ਚੱਲ ਠੀਕ ਆ।
ਚਲੋ ਬਾਈ, ਦੱਸਤਾ ਬਾਈ ਨੇ।
ਹਾਂ, ਉੱਥੇ ਪਿਆ ਪਟਾਕਾ, ਅੱਗ ਨਿਕਲੀ ਖਾਸੀ।
ਹਾਂ
ਇੱਧਰ ਵੀ ਫੋਨ ਆ ਗਿਆ।
ਹਾਂ,
ਕਿਆ ਕਹਿਣਾ ਬਾਈ?
ਕਹਿੰਦਾ ਬਾਈ ਤੇਰਾ ਬਹੁਤ ਧੰਨਵਾਦ, ਕਹਿੰਦਾ ਅਸੀਂ ਲੈ ਲੈ ਚੱਕਰ ਲੱਗ ਲੱਗ ਜਿਹੜਾ ਤੂੰ ਚੈੱਕ ਕਰ।
ਬਸ ਠੀਕ ਹੈ।
ਫਿਰ ਹੁਣ ਆਏ ਆ, ਅਗਲੇ ਦੱਸਿਆ ਵਾ ਭਾਈ ਇੱਥੇ ਪਟਾਕਾ
ਆਹੋ,
ਨਾ ਨਾ, ਠੀਕ ਹੈ।
ਪਿਆ, ਫਾਇਦਾ ਹੋ ਗਿਆ। ਠੀਕ ਨਹੀਂ ਗੱਲ?
2014 15 ਲੈ ਲੈ ਕੇ ਕੋਈ ਮਿਲ ਜਾਣਾ।